ਤੇ ਕਬੱਡੀ ਦਾ D T O ਵੀ ਵਾਪਸੀ ਕਰ ਰਿਹਾ ਹੈ। ਜਿਹੜੇ ਜਿਹੜੇ ਅਰਸ਼ ਦੀ ਖੇਡ ਨੂੰ ਪਿਆਰ ਕਰਦੇ ਆ, ਕਿਹੜੀ ਤਾੜੀਆਂ ਮਾਰ ਕੇ ਸਵਾਗਤ ਕਰਦੇ ਹੋ ਗਰਾਊਂਡ ਦੇ ਵਿੱਚ।
ਜ਼ੋਰਦਾਰ ਤਾੜੀਆਂ ਮਾਰ ਦਿਓ ਢੋਲ ਵਾਲੇ ਵੀਰ ਜੀ, ਢੋਲ ਥੋੜਾ ਚਿਰ ਵਾਸਤੇ ਬੰਦ ਕਰ ਦਿਓ ਬਈ।
ਵੀ ਪੁੱਜ ਗਿਆ।
ਬਾਪੂ ਕਪੂਰ ਸਿੰਘ ਦਾ ਪੋਤਰਾ ਮੈਦਾਨ ਦੇ ਵਿੱਚ ਆ ਗਿਆ ਹੈ। ਪਹਿਲਵਾਨ ਕੁਲਵੰਤ ਸਿੰਘ ਦਾ ਪੁੱਤਰ ਹੈ, ਸੁਖਮਨ ਦਾ ਛੋਟਾ ਵੀਰ ਅਰਸ਼ ਆ ਗਿਆ ਗਰਾਊਂਡ ਵਿੱਚ। ਤੇ ਨਾਲ ਦੇਖਦੇ ਹਾਂ ਪਹਿਲਵਾਨ ਕੁਲਵੰਤ ਸਿੰਘ ਜੀ ਚੋਲਾ ਸਾਹਿਬ ਪੁੱਜ ਗਏ ਆ ਤੇ ਛੋਟਾ ਸੁਖਮਨ ਵੀ ਆ ਗਿਆ ਹੈ। ਤਾੜੀਆਂ ਮਾਰ ਦਿਓ ਇੱਕ ਵਾਰ ਛੋਟੇ ਸੁਖਮਨ ਦੇ ਲਈ, ਇਹਦੀ ਵੀ ਗਰਾਊਂਡ ਵਿੱਚ ਆਮਦ ਹੋਈ ਹੈ। ਪਰਮਾਤਮਾ ਨੇ ਬਹੁਤ ਵੱਡੀ ਜੋ ਮਿਹਰ ਕੀਤੀ ਇਸ ਪਰਿਵਾਰ ਦੇ ਉੱਪਰ, ਕਬੱਡੀ ਨੂੰ ਬਹੁਤ ਕੁਝ ਦਿੱਤਾ ਹੈ। ਸੋ ਇਸ ਪਰਿਵਾਰ ਨੇ ਚੋਲਾ ਸਾਹਿਬ ਦੀ ਟੀਮ ਦੇ ਖਿਡਾਰੀ ਆ ਗਏ ਨੇ। ਦੂਜੇ ਪਾਸੇ ਟੀਮ ਜਿਹੜੀ ਸੋ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੋ ਕਬੱਡੀ ਕਲੱਬ ਨਵਾਂ ਪਿੰਡ, ਦੋਨਾਂ ਟੀਮਾਂ ਦਰਮਿਆਨ ਚੋਟੀ ਦਾ ਮੁਕਾਬਲਾ ਸ਼ੁਰੂ ਹੋਣਾ ਹੈ। ਆ ਮਨਜੀਤ ਆ ਗਿਆ ਹੈ। ਇਹ ਹਰਜੀਤ ਬਾਜੇ ਖਾਨੇ ਵਰਗੀ ਦਿੱਖ ਇਸ ਨੌਜਵਾਨ ਦੀ ਹੈ। ਸੋ ਬਹੁਤ ਵੱਡਾ ਸਤਿਕਾਰ ਹੈ ਬਈ ਇਸ ਖਿਡਾਰੀ ਦਾ ਵੀ।